ਰੋਡ ਤੇ ਦੋ ਕੁੜੀਆਂ ਦਾ ਹੋਇਆ ਝਗੜਾ ਤੇ ਉੱਥੇ ਹੋ ਗਿਆ ਭਾਰੀ ਇਕੱਠ ਤੇ ਰੋਡ ਬਣ ਗਿਆ ਜੰਗ ਦਾ ਮੈਦਾਨ। ਜੀ ਹਾਂ, ਡਬਲਯੂ ਡਬਲਯੂ ਈ ਦਾ ਇਹ ਮੈਦਾਨ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਕਿੱਥੇ ਦਾ ਹੈ? ਇਹ ਤਸਵੀਰਾਂ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਇਹ ਤਸਵੀਰਾਂ ਵੀ ਮੈਂ ਤੁਹਾਨੂੰ ਦੱਸ ਦੇਵਾਂਗਾ। ਪਰ ਇਹ ਝਗੜਾ ਹੋਇਆ ਕਿ ਦੋਨੇ ਕੁੜੀਆਂ ਕਹਿ ਰਹੀਆਂ ਸੀ ਕਿ ਡਾਂਸ ਕਿਹੜਾ ਵਧੀਆ ਕਰਦਾ। ਦੋਨਾਂ ਕੁੜੀਆਂ 'ਚ ਮੁਕਾਬਲਾ ਮੁਕਾਬਲਾ ਹੁੰਦਾ। ਮੁਕਾਬਲੇ ਤੋਂ ਬਾਅਦ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ। ਬਹਿਸ ਹੋਣ ਤੋਂ ਬਾਅਦ ਇਹ ਦੋਨੇ ਕੁੜੀਆਂ ਇੱਕ ਦੂਜੇ ਨਾਲ ਝੜਪ ਪੈਂਦੀਆਂ ਨੇ ਤਾਂ ਵਾਲ ਪੱਟ ਦਿੰਦੀਆਂ ਨੇ। ਵਾਲ ਪੱਟਣ ਤੋਂ ਬਾਅਦ ਉੱਥੇ ਜਿਹੜੇ ਲੋਕ ਹੁੰਦੇ ਨੇ, ਇਹਨਾਂ ਦੀਆਂ ਤਸਵੀਰਾਂ ਵੀਡੀਓ ਬਣਾ ਲੈਂਦੇ ਨੇ ਔਰ ਟਵਿੱਟਰ ਅਕਾਊਂਟ ਤੇ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ ਤੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਇਹ ਤਸਵੀਰਾਂ ਦਿੱਲੀ ਦੀਆਂ ਨੇ, ਜਿੱਥੇ ਯੂਨੀਵਰਸਿਟੀ ਦੇ ਬਾਹਰ ਇੱਕ ਡਾਂਸ ਕੰਪੀਟੀਸ਼ਨ ਕਰਵਾਇਆ ਗਿਆ, ਜਿਸ ਦੇ ਵਿੱਚ ਇਹ ਲੜਕੀਆਂ ਨੇ ਭਾਗ ਲਿਆ ਸੀ। ਪਰ ਇਸ ਦੇ ਵਿੱਚ ਇਹ ਸੀ, ਉਹ ਕਹਿੰਦੀ ਮੈਂ ਤੇਰੇ ਤੋਂ ਵਧੀਆ ਡਾਂਸ ਕਰਦੀ ਹਾਂ, ਦੂਸਰੀ ਕਹਿੰਦੀ ਮੈਂ ਤੇਰੇ ਤੋਂ ਡਾਂਸ ਵਧੀਆ ਕਰਦੀ ਹਾਂ। ਇਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਹੰਗਾਮਾ ਹੋ ਜਾਂਦਾ। ਹੰਗਾਮੇ ਤੋਂ ਬਾਅਦ ਹੱਥੋਂ ਪਾਈ ਹੋ ਜਾਂਦੀ ਹੈ। ਹੱਥੋਂ ਪਾਈ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇੱਕ ਦੂਜੀ ਦੇ ਵਾਲ ਖਿੱਚੇ ਜਾਂਦੇ ਨੇ, ਧੱਕਾ ਮੁੱਕੀ, ਹੱਥੋਂ ਪਾਈ ਹੋ ਜਾਂਦੀ ਹੈ ਤੇ ਇੱਕ ਦੂਜੀ ਦੇ ਨਾਲ ਐਵੇਂ ਲੜਦੀਆਂ ਨੇ ਜਿਵੇਂ ਇਹ ਰੋਡ ਜੰਗ ਦਾ ਮੈਦਾਨ ਬਣ ਗਿਆ ਹੋਵੇ ਤੇ ਇੱਕ ਦੂਜੀ ਤੇ ਐਵੇਂ ਐਕਸ਼ਨ ਕਰਦੀਆਂ ਨੇ ਜਿਵੇਂ ਡਬਲਯੂ ਡਬਲਯੂ ਈ ਦੇ ਵਿੱਚ ਦੋ ਜਿਹੜੇ ਖਿਡਾਰੀ ਲੜ ਰਹੇ ਹੋਣ। ਔਰ ਇਸ ਦੀ ਵੀਡੀਓ ਕਿਸੇ ਵਿਅਕਤੀ ਦੇ ਵੱਲੋਂ ਬਣਾ ਕੇ ਪਾਈ ਗਈ ਤੇ ਟਵਿੱਟਰ ਅਕਾਊਂਟ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਮਿਲੀਅਨ ਦੇ ਵਿੱਚ ਇਸ ਵੀਡੀਓ ਨੂੰ ਵਿਊ ਵੀ ਮਿਲ ਰਹੇ ਨੇ ਤੇ ਲੋਕ ਸਵਾਲ ਪੁੱਛ ਰਹੇ ਨੇ ਵੀ ਕਿਸ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ। ਦੱਸਦੇ ਕਿ ਇੱਕ ਡਾਂਸ ਨੂੰ ਪਿੱਛੇ, ਡਾਂਸ ਕੰਪੀਟੀਸ਼ਨ ਦੇ ਪਿੱਛੇ ਇਹ ਜਿਹੜਾ ਵਿਵਾਦ ਹੋਇਆ, ਝਗੜਾ ਹੋਇਆ, ਜਿਸ ਤੋਂ ਬਾਅਦ ਇਹ ਜੰਗ ਦਾ ਮੈਦਾਨ ਬਣ ਗਿਆ। ਅਕਸਰ ਆਪਾਂ ਸੋਸ਼ਲ ਮੀਡੀਆ ਤੇ ਡਾਂਸ ਦੀਆਂ, ਲੜਾਈ ਝਗੜੇ ਦੀਆਂ ਜਾਂ ਫਿਰ ਹਾਸੇ ਠਿੱਠੇ ਦੀਆਂ ਵੀਡੀਓ ਦੇਖਦੇ ਹਾਂ, ਪਰ ਹੁਣ ਇਹ ਵੀਡੀਓ ਹੋਰੇ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ ਨੇ। ਤੇ ਇੱਕ ਆਹ ਵਿਵਾਦਿਤ ਵੀਡੀਓ ਜਿਸ ਵਿੱਚ ਦੋ ਲੜਕੀਆਂ, ਹਾਲਾਂਕਿ ਇਹਨਾਂ ਦੀ ਉਮਰ ਯੰਗ ਏਜ ਆ, ਇਹ ਬਾਲਿਗ ਨਹੀਂ ਨੇ, ਪਰ ਇਹਨਾਂ ਦੀ ਇਹ ਵੀਡੀਓ ਨੇ ਜ਼ਰੂਰ ਸਵਾਲ ਖੜੇ ਕੀਤੇ ਨੇ। ਕਮੈਂਟ ਬਾਕਸ ਵਿੱਚ ਲੋਕ ਸਵਾਲ ਖੜੇ ਕਰਦੇ ਨੇ, ਹਾਸਾ ਠਿੱਠਾ ਵੀ ਕਰਦੇ ਨੇ, ਮਜ਼ਾਕ ਕੀਤਾ ਜਾ ਰਿਹਾ, ਟੌਟ ਕੱਸੇ ਜਾ ਰਹੇ ਨੇ ਤੇ ਇਹ ਵੀ ਕਿਹਾ ਜਾਂਦਾ ਇੰਟਰਨੈਟ ਤਾਂ ਹੁਣ ਮਨੋਰੰਜਨ ਦਾ ਸਾਧਨ ਬਣ ਚੁੱਕਾ, ਕਿਉਂਕਿ ਹੁਣ ਸਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਅਸੀਂ ਫੋਨ ਦੇ ਵਿੱਚ ਹੀ ਸਭ ਕੁਝ ਦੇਖ ਲੈਂਦੇ ਹਾਂ। ਕਿਉਂਕਿ ਤੁਸੀਂ ਦੇਖ ਸਕਦੇ ਹੋ ਇੰਸਟਾਗ੍ਰਾਮ ਤੇ ਕੀ ਕੁਝ ਨਹੀਂ ਹੁੰਦਾ, ਆਪਣੇ ਜਿਸਮ ਨੂੰ ਦਿਖਾ ਕੇ ਲੋਕ ਕੀ ਕੁਝ ਨਹੀਂ ਕਰਦੇ, ਖਾਸ ਕਰ ਕੁੜੀਆਂ, ਮਹਿਲਾਵਾਂ, ਜਿਨ੍ਹਾਂ ਨੂੰ ਲੈ ਕੇ ਲੋਕ ਸਵਾਲ ਵੀ ਖੜੇ ਕਰਦੇ ਨੇ। ਤਾਂ ਹੁਣ ਜਿਹੜਾ ਲੜਾਈ ਝਗੜਾ ਵੀ ਸਾਹਮਣੇ ਆ ਰਿਹਾ, ਜਿਸ ਵਿੱਚ ਇੱਕ ਛੋਟੀ ਜਿਹੀ ਮਾਮੂਲੀ ਗੱਲ ਸੀ, ਡਾਂਸ ਨੂੰ ਲੈ ਕੇ ਵਿਵਾਦ ਹੋ ਜਾਂਦਾ। ਵਿਵਾਦ ਹੋਣ ਤੋਂ ਬਾਅਦ ਇਹ ਝਗੜਾ ਹੋ ਜਾਂਦਾ ਤੇ ਝਗੜਾ ਇੰਨਾ ਵੱਧ ਗਿਆ, ਇੱਕ ਦੂਜੀ ਦੇ ਵਾਲ ਪੱਟੇ ਜਾਂਦੇ ਨੇ ਤੇ ਇੱਕ ਦੂਜੀ ਦੇ ਮੁੱਕੀਆਂ ਤੇ ਥੱਪੜ ਵਰਾਏ ਜਾਂਦੇ ਨੇ। ਇੰਟਰਨੈਟ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ, ਇਸ ਨੂੰ ਮਿਲੀਅਨ ਦੇ ਵਿੱਚ ਜਿਹੜਾ ਵਿਊ ਮਿਲ ਰਹੇ ਨੇ ਤੇ ਲੋਕ ਸਵਾਦ ਲੈ ਰਹੇ ਨੇ ਤੇ ਸਵਾਲ ਵੀ ਖੜੇ ਕਰ ਰਹੇ।